ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਬਹੁਤ ਦਿਨਾਂ ਬਾਅਦ ਵਲੌਗ ਲੈ ਕੇ ਆਏ ਆਂਗੇ। ਤੇ ਹੁਣ ਆਪਾਂ ਲੱਗੇ ਸੀਗੇ ਸਬਜ਼ੀਆਂ ਤੋੜਨ, ਤੇ ਗਰਮੀ ਵਾਲੀਆਂ ਸਬਜ਼ੀਆਂ ਵੀ ਲੱਗਣ ਲੱਗ ਗਈਆਂ ਜਿਹੜੀਆਂ ਆਪਾਂ ਦੁਬਾਰਾ ਲਾਈਆਂ ਸੀਗੀਆਂ। ਤੇ ਪਹਿਲਾਂ ਸਰਦੀ ਵਾਲੀਆਂ ਸਾਰੀਆਂ ਸਬਜ਼ੀਆਂ ਆਪਾਂ ਨੇ ਪੱਟਤੀਆਂ, ਤੇ ਬਸ ਇਹ ਰਹਿ ਗਏ ਇੱਧਰ ਸਿੰਗਰੇ ਵਗੈਰਾ ਲੰਬੇ ਲੰਬੇ, ਇਹ ਵੀ ਪੱਕਣ ਲੱਗ ਗਏ ਹੁਣ। ਤੇ ਬਸ ਬੀਜ ਰੱਖ ਲਾਂਗੇ ਇਹਦੇ ਆਪਾਂ ਧਨੀਆ ਧੁਨੀਆ। ਤੇ ਇਹ ਹੈਗਾ ਪਾਲਕ ਦਾ ਬੂਟਾ, ਬਹੁਤ ਜ਼ਿਆਦਾ ਵੱਡਾ ਇਹ, ਬਹੁਤ ਲੰਬਾ ਬੂਟਾ ਇਹ, ਉਹ ਪਰਾਂ ਤੱਕ ਝੁਕਿਆ ਪਿਆ ਇਹ। ਦਸ ਫੁੱਟ ਦਾ ਹੋਊਗਾ ਇਹ ਪਾਲਕ ਦਾ ਬੂਟਾ, ਇਹ ਹਾਈਬ੍ਰਿਡ ਬੀਜ ਆ ਇਹ। ਤੇ ਇਹਦਾ ਆਪਾਂ ਬੀਜ ਰੱਖਣਾਗਾ, ਤਾਂ ਕਰਕੇ ਇਹ ਬੂਟਾ ਆਪਾਂ ਨੇ ਪੱਟਿਆ ਨਹੀਂ ਹੈਗਾ। ਤੇ ਇੱਧਰ ਆ ਗਈਆਂ ਤਿਤਲੀਆਂ ਫੁੱਲਾਂ ਤੇ। ਤੇ ਇਹ ਵੀ ਆਪਾਂ ਨੇ ਰੱਖਿਆ ਹੋਇਆ ਵੀ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ। ਇਹ ਮੂਲੀ ਆਪਣੇ ਜਾਮਣੀ, ਤੇ ਇਹਦੇ ਆਪਾਂ ਨੇ ਬੀਜ ਰੱਖੇ ਹੈਗੇ, ਕਿਉਂਕਿ ਆਪਾਂ ਪਹਿਲਾਂ ਚਿੱਟੀਆਂ ਮੂਲੀਆਂ ਲਾਈਆਂ ਸੀ, ਉਹਨਾਂ ਦੇ ਵਿੱਚ ਬੀਜ ਆ ਗਿਆ ਸੀ ਇਹ ਇੱਕ। ਤੇ ਬਹੁਤ ਮੋਟੀ ਮੂਲੀ ਆ ਇਹ। ਤੇ ਆ ਇਹਦੇ ਬੀਜ ਤਿਆਰ ਹੋ ਗਏ ਹੁਣ, ਕਾਫੀ ਬੀਜ ਤਿਆਰ ਹੋ ਗਏ ਇਹਦੇ। ਸਪੈਸ਼ਲ ਆਪਾਂ ਇਹਦੇ ਬੀਜ ਵਾਸਤੇ ਇਹ ਰੱਖੀ ਸੀਗੀ, ਪੱਟੀ ਨਹੀਂ ਆਪਾਂ ਨੇ ਇਹ ਮੂਲੀ। ਤੇ ਬੀਜ ਕਾਫੀ ਤਿਆਰ ਹੋ ਜਾਣਗੇ। ਤੇ ਹੁਣ ਆਪਾਂ ਉਧਰ ਟਮਾਟਰ ਵਗੈਰਾ ਤੋੜ ਰਹੇ ਸੀ, ਟਮਾਟਰ ਲੱਗਣ ਲੱਗ ਗਏ ਵਧੀਆ ਆਪਣੇ। ਤੇ ਬੈਂਗਣੀ, ਬੈਂਗਣੀ ਵੀ ਬਹੁਤ ਜ਼ਿਆਦਾ ਸੋਹਣੀ ਲੱਗਣ ਲੱਗ ਗਈ ਹੁਣ। ਸਰਦੀ 'ਚ ਥੋੜਾ ਜਿਹਾ ਘੱਟ ਹੁੰਦਾ ਫਲ, ਤੇ ਹੁਣ ਫੇਰ ਉਵੇਂ ਇਹ ਫਲ ਲੱਗਣ ਲੱਗ ਗਿਆ ਬਹੁਤ ਜ਼ਿਆਦੇ। ਭਰੇ ਪਏ ਆ ਬੂਟੇ ਬਹੁਤ, ਦਿਖਾਇਓ ਇੱਧਰ, ਬਹੁਤ ਭਰੇ ਪਏ ਆ ਇਹ। ਹਾਂ ਵੇਖੋ, ਬਹੁਤ ਸੋਹਣੀ ਲੱਗਦੀ ਬੈਂਗਣੀ। ਸਾਰਾ ਬੂਟਾ ਭਰਿਆ ਪਿਆ, ਇੱਕ ਹੀ ਬੂਟਾ ਹੈਗਾ ਆਪਾਂ ਨੂੰ, ਇੱਕ ਇੱਕ ਤੋਂ ਨਹੀਂ ਇਹ ਖਤਮ ਹੁੰਦੀ ਸਬਜ਼ੀ ਜੋਗਰੀ। ਤੇ ਤੋੜੀ ਜਾਂਦੇ ਸੀ ਇਹ ਬੈਂਗਣੀ। ਉਹ ਵੇਖੋ, ਪਹਿਲਾਂ ਟਮਾਟਰ ਤੋੜਿਆ ਗਿਆ ਸੀ, ਵੱਡੇ ਵੱਡੇ ਟਮਾਟਰ ਲੱਗਦੇ ਵਧੀਆ। ਤੇ ਇਹ ਵੀ ਨਾ ਤੋੜੇ, ਪੱਕੀ ਹੋਈ ਆ। ਆ ਵੇਖੋ, ਟਮਾਟਰ ਵੀ ਭਰੇ ਪਏ ਆ ਬੂਟੇ, ਦੋ ਬੂਟੇ ਆ ਇਹ ਸ਼ਾਇਦ, ਪਤਾ ਨਹੀਂ ਇੱਕ ਹੈਗਾ, ਇੱਕ ਹੀ ਹੈਗਾ, ਏਡਾ ਵੱਡਾ ਬੂਟਾ ਇਹ, ਹਾਈਬ੍ਰਿਡ ਬੂਟਾ ਹੈਗਾ ਇਹ ਟਮਾਟਰਾਂ ਦਾ। ਤੇ ਬਹੁਤ ਸੋਹਣੇ ਟਮਾਟਰ ਲੱਗਦੇ ਆ ਤੇ ਆ ਵੇਖੋ, ਆ ਆਪਾਂ ਨੇ ਤੋੜ ਲਏ ਆ ਸੀਗੇ।
ਪੰਜ ਪੰਜ ਛੇ ਛੇ ਫੁੱਟ।
ਹੂੰ, ਇਕੱਠੇ ਗੁੱਛਿਆਂ ਜਿਹੇ ਚ ਲੱਗਦੇ ਆ ਇਹ ਟਮਾਟਰ, ਜਿਵੇਂ ਗੁੱਛੇ ਜਿਹੇ ਲੱਗਦੇ ਹੁੰਦੇ ਨਾ ਅੰਗੂਰਾਂ ਵਗੈਰਾ ਦੇ, ਤੇ ਉਵੇਂ ਗੁੱਛੇ ਲੱਗਦੇ ਆ ਇੱਥੇ। ਆ ਸੀਗੇ ਵਿਚਲੀ ਸਾਈਡ। ਹੂੰ, ਆ ਵੇਖੋ, ਕਾਫੀ ਲੱਗੇ ਹੋਏ ਆ ਤੇ ਟਮਾਟਰ। ਇੱਧਰ ਆ ਸੀਗੇ, ਗੁੱਛੇ ਲੱਗਦੇ ਟਮਾਟਰਾਂ ਦੇ। ਤੇ ਹੁਣ ਆਪਾਂ ਇਹ ਸਬਜ਼ੀ ਵਾਸਤੇ ਹੀ ਤੋੜਨ ਆਏ ਸੀ। ਅੱਜ ਆਪਾਂ ਬੈਂਗਣੀ ਦੀ ਸਬਜ਼ੀ ਬਣਾਵਾਂਗੇ ਸ਼ਾਮ ਨੂੰ, ਕਾਫੀ ਟਾਈਮ ਬਾਅਦ ਬਣਾਵਾਂਗੇ ਆਪਾਂ ਬੈਂਗਣੀ। ਬਹੁਤ ਚਿਰ ਹੋ ਗਿਆ ਬੈਂਗਣੀ ਬਣਾਈ ਨਹੀਂ ਹੁਣ ਸਰਦੀਆਂ 'ਚ ਸਬਜ਼ੀ। ਤੇ ਹੁਣ ਆਪਾਂ ਸਾਰੀ ਬੈਂਗਣੀ ਤੋੜ ਲਾਂਗੇ। ਕੱਚੀ ਕੱਚੀ ਬੈਂਗਣੀ ਕਿੰਨੀ ਸੋਹਣੀ ਲੱਗ ਰਹੀ ਆ। ਤੇ ਇੱਧਰ ਇਹ ਉੱਪਰ ਆਏ ਬੂਟੇ, ਇਹ ਆਪਣੇ ਭਿੰਡੀਆਂ ਵਗੈਰਾ ਦੇ ਲਾਏ ਹੈਗੇ।
ਭਿੰਡੀ, ਭਿੰਡੀਆਂ, ਸ਼ਿਮਲਾ ਮਿਰਚ,
ਹਾਂ, ਭਿੰਡੀਆਂ, ਸ਼ਿਮਲਾ ਮਿਰਚ ਸਾਰਾ ਆਪਾਂ ਨੇ ਲਾ ਲਿਆ।
ਕਾਲੀ ਮਿਰਚ।
ਤੇ ਆਹ ਲਸਣ ਹਜੇ ਆਪਾਂ ਨੇ ਪੱਟਣੀ ਹੈਗੀ, ਲਸਣ ਖੜੀ ਹੈ ਹਜੇ। ਤੇ ਇਹ ਹੈਗੀਆਂ ਮਿਰਚਾਂ, ਮਿਰਚਾਂ ਦੇ ਬੂਟੇ ਲਾਤੇ ਆਪਾਂ ਨੇ ਪਹਿਲਾਂ ਪੱਟ ਤੇ ਆਪਣੇ ਸਾਲ ਸਾਰਾ ਉਹ ਲੱਗੇ ਰਹੇ ਬੂਟੇ, ਵਧੀਆ ਫਲ ਲੈਂਦਾ ਸੀ ਉਹਨਾਂ ਤੋਂ ਮਿਰਚਾਂ ਤੋਂ। ਤੇ ਹੁਣ ਉਹ ਬੂਟੇ ਵੱਡੇ ਹੋ ਗਏ ਸੀਗੇ, ਇੱਕ ਸਾਲ ਹੋ ਗਿਆ ਸੀ ਲਾਇਆ ਨੂੰ, ਤੇ ਤਾਂ ਕਰਕੇ ਆਪਾਂ ਨੇ ਉਹ ਪੱਟ ਤੇ ਤੇ ਹੁਣ ਨਵੇਂ ਲਾਤੇ। ਤੇ ਮਟਰ ਵਗੈਰਾ ਲੱਗੇ ਹੋਏ ਆ। ਤੇ ਉਧਰ ਸਾਹਮਣੇ ਆਪਾਂ ਨੇ ਲਾਤੇ ਚੌਲਿਆਂ ਦੇ ਵੀ, ਚੌਲਿਆਂ ਦੀਆਂ ਵੇਲਾਂ ਵੇਖੋ ਸਾਰੀਆਂ। ਤੇ ਹੁਣ ਮੈਂ ਤੁਹਾਨੂੰ ਸਾਡੇ ਕਾਕੇ ਦੇ ਦਰਸ਼ਨ ਕਰਾਉਣੀ ਆ। ਅੱਜ ਕੁੜਤਾ ਪਜਾਮਾ ਪਾਇਆ ਹੋਇਆ ਇਹਨੇ, ਆ ਬੈਠਾ। ਅੱਜ ਪਹਿਲੀ ਵਾਰ ਕੁੜਤਾ ਪਜਾਮਾ ਪਾਇਆ ਹੋਇਆ ਏਕਮ ਨੇ। ਏਕਮ, ਓ ਏਕਮ, ਏਕਮ ਤਾਂ ਖਿਲੌਣਿਆਂ ਦੇ ਲਾਲਚ ਲੱਗਿਆ ਪਿਆ। ਏਕਮ ਖੇਡ ਰਿਹਾ ਖਿਲੌਣਿਆਂ ਨਾਲ। ਇੱਕ ਆ ਫਿਰਦਾ ਇੱਧਰ। ਫਤਿਹ, ਹੈਲੋ।
ਮੈਂ ਦੰਦ ਚੱਕ ਲਿਆ।
ਹਾਂ, ਇਹ ਤਾਂ ਬਹੁਤ ਸ਼ਰਾਰਤੀ ਹੈਗਾ। ਆ ਵੀ ਦੇਖਦਾ ਵੀ ਕਿੱਧਰ ਬੁਲਾ ਰਹੇ। ਹੂੰ
ਔਰ ਉੱਤੇ ਨਹੀਂ ਬਹੁਤ ਤਾਂ ਤੋੜਨਾ।
ਏਕਮ, ਹਾਂ ਹਾਂ ਤੋੜ ਲਾ, ਤੋੜਨੀ ਆ ਤਾਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਚੁਕੰਦਰ, ਵਿੱਚ ਆਲੂ ਵਗੈਰਾ ਵੀ ਲਾਏ ਹੋਏ ਆਪਾਂ ਨੇ। ਤੇ ਇਹ ਹੈਗਾ ਚੁਕੰਦਰ, ਵੇਖੋ ਇਹ ਬਹੁਤ ਵੱਡੇ ਵੱਡੇ ਹੋ ਗਏ ਚੁਕੰਦਰ। ਤੁਹਾਨੂੰ ਮੈਂ ਦਰਸ਼ਨ ਕਰਾਵਾਂ ਚੁਕੰਦਰਾਂ ਦੇ, ਇੰਨੇ ਚੁਕੰਦਰ ਹੋਏ ਖੜੇ ਆਪਣੇ। ਤੇ ਇਹ ਵੇਖੋ, ਜਮਾਂ ਕਲੋਜ਼ ਤੋਂ ਦਿਖਾਉਣੀ ਆ ਮੈਂ ਤੁਹਾਨੂੰ। ਆ ਸੀਗੇ, ਮੈਨੂੰ ਲੱਗਦਾ ਇਹ ਪਾਈਆ ਪਾਈਆ ਤੋਂ ਵੀ ਵੱਡੇ ਹੋਣਗੇ। ਆਹ ਬਹੁਤ ਵੱਡੇ ਵੱਡੇ ਹੋ ਗਏ, ਪਾਈਆ ਪਾਈਆ ਤੋਂ ਵੱਡੇ ਆ ਇਹ ਚੁਕੰਦਰ ਸਾਰੇ। ਆਹ ਤਿੰਨ ਤਿੰਨ ਇਕੱਠੇ ਖੜੇ ਆ। ਆਹ ਸੀਗੇ, ਬਹੁਤ ਜ਼ਿਆਦਾ ਚੁਕੰਦਰ ਹੋਏ ਪਏ ਆਪਣੇ, ਬਹੁਤ ਅੱਗੇ।
ਇੱਧਰ ਆਇਆ ਫਤਿਹ, ਬਿਨਾਂ ਦੱਬ ਦੇ।
ਤੇ
ਦੇਖੀ ਨੇ ਕਰਿਆ ਬੀਜਾਂ ਦਾ।
ਪਹਿਲਾਂ ਆਪਾਂ ਨੇ ਇੱਧਰ ਵੀ ਲਾਏ ਸੀਗੇ, ਇੱਧਰ ਵੀ ਬਹੁਤ ਹੋਏ ਖੜੇ ਆ ਵੱਡੇ ਵੱਡੇ।
ਅੱਜ ਮੈਂ ਤੁਹਾਨੂੰ ਆਪਣੀ ਸਬਜ਼ੀ ਦਿਖਾਉਣੀ ਸੀ ਸਪੈਸ਼ਲ ਵਲੌਗ 'ਚ, ਤੇ ਤਾਂ ਕਰਕੇ ਅੱਜ ਆਪਾਂ ਨੇ ਵਲੌਗ ਬਣਾਇਆ। ਇਹ ਵੀ ਸਾਰੇ ਬਹੁਤ ਵੱਡੇ ਵੱਡੇ ਹੋਏ ਪਏ ਆ। ਇਹ ਤਾਂ ਐਤਕੀ ਨਾ ਗਾਜਰਾਂ ਨਹੀਂ ਸਸਤੀਆਂ ਹੋਈਆਂ, ਪਿਛਲੀ ਵਾਰ ਤਾਂ ਗਾਜਰਾਂ ਸਸਤੀਆਂ ਹੋ ਗਈਆਂ ਸੀਗੀਆਂ, ਤੇ ਸੰਤਰੇ ਵੀ ਨਹੀਂ ਸਸਤੇ ਹੋਏ ਐਤਕੀ। ਨਹੀਂ ਤਾਂ ਆਪਾਂ ਨੇ ਹੁਣ ਨੂੰ ਸਾਰੇ ਇਹ ਬੀਟਰੂਟ, ਇਹ ਚੁਕੰਦਰ ਖਤਮ ਕਰ ਦੇਣੇ ਸੀ ਜੂਸ ਬਣਾ ਬਣਾ। ਆਹ ਵੇਖੋ ਕਿੱਡੇ ਵੱਡੇ ਵੱਡੇ ਆ ਸਾਰੇ, ਪਾਈਆ ਪਾਈਆ ਤੋਂ ਉੱਪਰ ਹੀ ਹੈਗੇ। ਉਹ ਸੀਗੇ ਬਹੁਤ ਲੱਗੇ ਖੜੇ ਆ ਇਹ ਘਰ 'ਚ ਹੀ। ਹਾਂ ਸੀਗੇ ਸਮਾਂ ਦੀ ਉੱਪਰ ਦੇ ਉੱਪਰ ਹੋਰ ਵੀ ਉੱਗਣ ਲੱਗ ਗਏ ਇਹਨਾਂ ਦੀਆਂ, ਆਹ ਨਿਕਲਣ ਲੱਗ ਗਈਆਂ ਪੱਤੀਆਂ ਜਿਹੀਆਂ ਆਹ ਹੋਰ ਚੁਕੰਦਰ ਦੇ ਉੱਪਰ ਹੀ ਬਹੁਤ ਵੱਡੇ ਵੱਡੇ ਹੋ ਗਏ। ਤੇ ਇਹ ਆਪਾਂ ਨੇ ਸਾਰੀਆਂ ਨਵੀਆਂ ਸਬਜ਼ੀਆਂ ਲਾਤੀਆਂ, ਜਿਵੇਂ ਕਿ ਗਵਾਰਾ ਵਗੈਰਾ ਹੋ ਗਿਆ, ਗਵਾਰਾ ਲਾਤਾ, ਤੇ ਹੋਰ ਸਾਰੇ ਇਹ ਨਿੱਕੇ ਨਿੱਕੇ ਇਹ ਉੱਗਰੇ ਨਵੇਂ, ਤੇ ਕੱਕੜੀਆਂ ਵਗੈਰਾ, ਕਰੇਲੇ ਇਹ ਸਾਰੇ ਲਾਤੇ ਆਪਾਂ ਨੇ। ਆਹ ਟਿੰਡਿਆਂ ਦੀ ਵੇਲ ਆ। ਤੇ ਆਹ ਆਪਾਂ ਨੇ ਮੇਥੀ ਜਿਹੜੀ ਆਪਾਂ ਨੇ ਹਜੇ ਪੱਟੀ ਨਹੀਂ ਹੈਗੀ, ਮੇਥੀ ਸੁਕਾਉਣੀ ਹੈ ਸ਼ਾਇਦ, ਇਹ ਚ ਬਣ ਗਏ ਹੋਣਗੇ ਦਾਣੇ ਮੇਥੀ ਦੇ। ਆਹ ਵੇਖੋ ਸੁੱਕਣ ਲੱਗ ਗਈ ਇਹ, ਤਾਂ ਕਰਕੇ ਆਪਾਂ ਨੇ ਪੱਟੀ ਨਹੀਂ ਸੀਗੀ। ਤੇ ਇਹਦੇ ਵਿੱਚੋਂ ਆਪਾਂ ਬੀਜ ਕੱਢ ਲਾਂਗੇ। ਇਹ ਮੇਥੀ ਕਾਫੀ ਹੋਈ ਖੜੀ ਹੈ ਇਹ ਮੇਥੀ। ਤੇ ਆਹ ਵੇਖੋ ਆ ਜਿਹੜੇ ਚੱਪਣ ਟਿੰਡੇ ਹੁੰਦੇ ਹੈਗੇ, ਚੱਪਣ ਕੱਦੂ, ਉਹਨਾਂ ਦੀ ਵੇਲ ਆ। ਤੇ ਇਹ ਹੈਗੀ ਕਰੇਲਿਆਂ ਦੀ। ਇੱਧਰ ਸਾਰੀ ਆਪਾਂ ਤਿਆਰੀ ਕਰ ਲਈ ਹੁਣ ਗਰਮੀ ਦੀ ਸਬਜ਼ੀ ਦੀ, ਅੱਧੀ ਕੁ ਤਾਂ ਲੱਗਣ ਲੱਗ ਗਈ। ਤੇ ਆਹ ਆਪਾਂ ਮੂਲੀਆਂ ਲਾਈਆਂ ਜੀ ਦੁਬਾਰੇ, ਇੱਥੇ ਉੱਗਰਨੀਆਂ ਹਜੇ ਮੂਲੀਆਂ, ਤੇ ਵੱਟਾਂ ਬਣਾ ਕੇ ਲਾਤੀਆਂ, ਕਿਉਂਕਿ ਗਰਮੀ 'ਚ ਤਾਂ ਵਧੀਆ ਖਾਧੀਆਂ ਜਾਂਦੀਆਂ ਮੂਲੀਆਂ, ਤੇ ਸਰਦੀਆਂ 'ਚ ਤਾਂ ਐਵੇਂ ਹੀ ਬਸ ਪੱਟ ਕੇ ਸਿੱਟੀਆਂ ਆਪਾਂ ਨੇ, ਜ਼ਿਆਦਾ ਬੀਜ ਦਿੱਤੀਆਂ ਸੀ। ਸਰਦੀਆਂ 'ਚ ਕਿਹੜਾ ਖਾਧੀ ਜਾਂਦੀ ਹੈ ਮੂਲੀ, ਠੰਡੀ ਹੁੰਦੀ ਹੈ। ਤੇ ਵੇਖੋ ਧਨੀਆ ਧੁਨੀਆ। ਤੇ ਲਓ ਜੀ ਆਪਾਂ ਸਬਜ਼ੀ ਵੀ ਤੋੜ ਲਿਆਏ ਸਾਰੀ, ਤੇ ਆਪਾਂ ਅੱਜ ਸਬਜ਼ੀ ਦੀ ਸੈਰ ਵੀ ਕਰਾਤੀ ਤੁਹਾਨੂੰ, ਸਾਰੀ ਸਬਜ਼ੀ ਦਿਖਾਤੀ ਕਿਹੜੀ ਕਿਹੜੀ ਆਪਾਂ ਨੇ ਲਾਈ ਆ ਤੇ ਕਿਹੜੀ ਕਿਹੜੀ ਹੋ ਗਈ ਸਬਜ਼ੀ। ਤੇ ਆਪਾਂ ਲੈ ਆਏ ਸਾਰੀ, ਤੋੜ ਕੇ ਰੱਖ ਲਈ ਇਹ ਸੀਗੀ। ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਤੇ ਉਧਰ ਕਾਕਾ ਦੇਖੋ ਇੱਧਰ ਫਤਿਹ, ਨਾ ਫਤਿਹ ਨੂੰ ਆਪ ਨੂੰ ਚੈਨ ਆਉਂਦੀ ਹੈ ਤੇ ਨਾ ਉਹਨੂੰ ਖੇਡਣ ਦਿੰਦਾ, ਇੱਕ ਵੀ ਖੇਡ ਨਹੀਂ ਦਿੰਦਾ ਇਹ ਇਹਨੂੰ ਵਿਚਾਰੇ ਨੂੰ। ਸਾਰੀਆਂ ਖੇਡਾਂ ਬਸ ਆਪ ਹੀ ਇਕੱਠੀਆਂ ਕਰੀ ਜਾਂਦਾ ਗਾ, ਖੇਡਣਾ ਹੈ ਨਹੀਂ ਇਹਨੇ ਕਾਸੇ ਨਾਲ। ਏਕਮ, ਓ ਏਕਮ, ਏਕੂ, ਹਾਂ ਉਹ ਵੀ ਵਾਲ ਪੱਟਣ ਨੂੰ ਤਿਆਰ ਰਹਿੰਦਾ, ਦੇਖਦਾ ਫਤਿਹ ਨੂੰ ਬਹੁਤ ਖੁਸ਼ ਹੁੰਦਾ। ਇਹਨੂੰ ਬਸ ਐ ਹੁੰਦਾ ਵੀ ਫਤਿਹ ਮੇਰੇ ਨੇੜੇ ਹੋਵੇ ਤੇ ਮੈਂ ਜੱਫੀ ਪਾ ਕੇ ਉਹਦੇ ਵਾਲ ਪੱਟਾਂ। ਖਿੱਚ ਦਿੰਦਾ ਵਾਲਾਂ ਨੂੰ। ਚੱਲ ਫਤਿਹ ਬਾਏ ਕਰ ਦੇ, ਫਤਿਹ ਬਾਏ
ਬਾਏ ਕਰ ਦੇ।
ਬਾਏ ਕਰਦੇ ਫਤਿਹ, ਕਿ ਸਾਰਿਆਂ ਨੂੰ ਬਾਏ ਜੀ।
ਬਾਏ ਸਾਰੇ।
ਇਹਦੇ ਮੂੰਹ ਪਰ ਵੱਜ ਜੀ ਭਾਈ।
ਤੇ ਚਲੋ ਜੀ, ਮਿਲਦੇ ਆਂ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਨਵੀਂ ਵੀਡੀਓ ਨਾਲ ਮਿਲਦੇ ਆਂ ਕੱਲ ਨੂੰ ਕਿਸੇ ਨਾਲ ਵਧੀਆ ਜੀ ਨਾਲ। ਤੇ ਏਕਮ ਤੂੰ ਵੀ ਬਾਏ ਕਰ ਦੇ ਪੁੱਤ। ਏਕੂ ਬਾਏ।
ਇਹ ਨਹੀਂ।
ਛੱਡ ਦੇ ਇਹਨੂੰ, ਛੱਡ ਦੇ, ਇਹਦੇ ਮੂੰਹ ਪਰ।